NAAZ Punjabi T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਜ਼ਿਲ੍ਹਾ ਪ੍ਰਸ਼ਾਸਨ ਨੇ ਵੀਰਵਾਰ ਨੂੰ ਦੋ ਨਵੇਂ ਸਪਾਈਸ ਕੈਫੇ ਆਊਟਲੈਟ ਖੋਲ੍ਹਣ ਦਾ ਐਲਾਨ ਕੀਤਾ, ਜੋ ਪੂਰੀ ਤਰ੍ਹਾਂ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਲੋੜਾਂ ਵਾਲੇ ਨੌਜਵਾਨਾਂ ਦੁਆਰਾ ਚਲਾਏ ਜਾਣਗੇ। ਇਹਨਾਂ ਵਿੱਚ ਇੱਕ ਕੈਫੇ ਮਿਨੀ ਸਕੱਤਰੇਤ ਦੇ ਅੰਦਰ ਕੋਕਾ ਕੋਲਾ ਇੰਡੀਆ ਦੇ ਸੀ ਐਸ ਆਰ ਸਹਾਇਤਾ ਨਾਲ ਆਵੇਗਾ, ਜਿੱਥੇ ਸਥਾਨ ਨੂੰ ਪਹਿਲਾਂ ਹੀ ਅੰਤਮ ਰੂਪ ਦਿੱਤਾ ਜਾ ਚੁੱਕਾ ਹੈ। ਦੂਜਾ cafe outlet Greater Ludhiana Area Development Authority ਦੇ ਮੁੱਖ ਦਫ਼ਤਰ ਵਿੱਚ ਸਥਾਪਿਤ ਕੀਤਾ ਜਾਵੇਗਾ। ਇਹ ਵਿਸਥਾਰ ਪ੍ਰੋਜੈਕਟ ਉਮੀਦ ਦਾ ਇੱਕ ਮੁੱਖ ਹਿੱਸਾ ਹੈ, ਜੋ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਹੁਨਰ ਵਿਕਾਸ, ਸਨਮਾਨਜਨਕ ਰੋਜੀ ਰੋਟੀ ਅਤੇ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀਆਂ ਦੇ ਸਹਿਜ ਸਮਾਜਿਕ ਏਕੀਕਰਨ ਨੂੰ ਸਮਰਪਿਤ ਪ੍ਰਮੁੱਖ ਪਹਿਲਕਦਮੀ ਹੈ। ਪਹਿਲੇ ਸਪਾਈਸ ਕੈਫੇ ਦਾ ਉਦਘਾਟਨ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਉਨੱਤੀ ਅਕਤੂਬਰ ਨੂੰ ਹੰਬੜਾ ਰੋਡ ਤੇ ਇਆਲੀ ਖੁਰਦ ਵਿੱਚ ਸਰਕਾਰੀ ਡਿਸਪੈਂਸਰੀ ਵਿੱਚ ਕੀਤਾ ਸੀ। ਸਿਰਫ ਇੱਕ ਮਹੀਨੇ ਵਿੱਚ ਇਹ ਕੈਫੇ ਦਿਲ ਨੂੰ ਛੂਹ ਲੈਣ ਵਾਲੀ ਸਫਲਤਾ ਪ੍ਰਾਪਤ ਕਰ ਗਿਆ ਹੈ, ਜਿਸ ਦਾ ਪ੍ਰਬੰਧਨ ਤਿੰਨ ਸਿਖਲਾਈ ਪ੍ਰਾਪਤ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਲੋੜਾਂ ਵਾਲੇ ਸਟਾਫ ਮੈਂਬਰਾਂ ਪਰਮਵੀਰ ਸਿੰਘ, ਵਿਕਾਸ ਅਤੇ ਅਮਰਜੋਤ ਕੌਰ ਦੁਆਰਾ ਸੁਤੰਤਰ ਤੌਰ ਤੇ ਕੀਤਾ ਜਾਂਦਾ ਹੈ, ਜੋ ਖਾਣਾ ਪਕਾਉਣ ਅਤੇ ਪਰੋਸਣ ਤੋਂ ਲੈ ਕੇ ਬਿਲਿੰਗ ਅਤੇ ਗਾਹਕਾਂ ਨੂੰ ਗੱਲਬਾਤ ਤੱਕ ਸਭ ਕੁਝ ਭਰੋਸੇ ਨਾਲ ਕਰਦੇ ਹਨ। ਪ੍ਰਸ਼ਾਸਨ ਦੀ ਵਚਨਬੱਧਤਾ ਦੀ ਪੁਸ਼ਟੀ ਕਰਦੇ ਹੋਏ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਕਿਹਾ ਕਿ ਦੋ ਨਵੇਂ ਕੈਫੇ ਦਾ ਉਦਘਾਟਨ ਮਾਣ, ਸਮਰੱਥਾ ਤੇ ਬਰਾਬਰਤਾ ਦੇ ਮੌਕੇ ਪ੍ਰਦਾਨ ਕਰਨ ਦਾ ਇੱਕ ਸ਼ਕਤੀਸ਼ਾਲੀ ਵਸੀਲਾ ਹੈ। ਇਹਨਾਂ ਦੋ ਨਵੇਂ ਕੈਫਿਆਂ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਵਧੇਰੇ ਟਿਕਾਊ ਨੌਕਰੀਆਂ ਪੈਦਾ ਕਰ ਰਿਹਾ ਹੈ ਅਤੇ ਲੁਧਿਆਣਾ ਨੂੰ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀਆਂ ਲਈ ਇੱਕ ਸੱਚਮੁੱਚ ਦੋਸਤਾਨਾ ਸ਼ਹਿਰ ਬਣਾਉਣ ਦੇ ਸਾਡੇ ਟੀਚੇ ਦੇ ਨੇੜੇ ਜਾ ਰਿਹਾ ਹੈ, ਜਿੱਥੇ ਪਹੁੰਚਯੋਗ ਬੁਨਿਆਦੀ ਢਾਂਚਾ ਤੇ ਇੱਕ ਸਹਾਇਕ ਵਾਤਾਵਰਣ ਹੈ, ਉਹ ਮਾਣ ਅਤੇ ਆਜ਼ਾਦੀ ਨਾਲ ਕੰਮ ਕਰ ਸਕਦੇ ਹਨ।